16 ਮੋਟਰਸਾਈਕਲ ਚੋਰੀ ਕਰਨ ਵਾਲੇ ਦਾ ਪਰਦਾਫਾਸ਼, ਬਠਿੰਡਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਕੀਤੀ ਜਾਵੇਗੀ ਕਾਰਵਾਈ। ਆਓ ਦੇਖਦੇ ਹਾਂ Rattan TV ਦੀ ਇੱਕ ਰਿਪੋਰਟ।
ਗੈਰ ਕਾਨੂੰਨੀ ਤੇ ਗਲਤ ਕੰਮ ਕਰਨਗੇ ਤਾਂ ਬਠਿੰਡਾ ਪੁਲਿਸ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਊ।
ਸਰ, ਕੱਲੇ ਮੋਟਰਸਾਈਕਲ ਸੀ ਕਿ ਐਕਟਿਵਾ ਵੀ ਚੋਰੀ ਕਰਦਾ ਸੀ?
ਨਹੀਂ, ਫਿਲਹਾਲ ਮੋਟਰਸਾਈਕਲ ਹੀ ਇਹਨਾਂ ਦੇ ਕੋਲੋਂ ਆਏ।
ਠੀਕ। ਦੂਜੇ ਇੱਕ ਦੂਜਾ ਹੈ।
ਇੱਕ
ਐਸਐਸਪੀ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਥਾਣਾ ਕਨਾਲ ਕਲੋਨੀ ਦੇ ਮੁੱਖ ਅਫਸਰ ਹਰਜੀਵਨ ਸਿੰਘ ਵੱਲੋਂ ਜਿਹੜਾ ਸੀ ਇੱਕ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਬਰਾਮਦਗੀ ਤੋਂ ਬਾਅਦ ਉਹਦੇ ਖਿਲਾਫ ਜਿਹੜਾ ਹੈਗਾ FIR ਦਰਜ ਕੀਤੀ ਗਈ ਹੈ, ਜਿਸ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਭੇਜਿਆ ਗਿਆ।
ਕਿੱਥੋਂ ਲੈ ਕੇ ਆਏ ਸਰ ਜੀ?
ਇਹ ਹਰਿਆਣੇ ਦੇ ਵਿੱਚੋਂ, ਦੇਸੀ ਯੋਧਾਂ ਦਾ ਰਹਿਣ ਵਾਲਾ ਹੈਗਾ, ਹਰਿਆਣਾ ਦੇ ਵਿੱਚੋਂ ਹੀ ਲੈ ਕੇ ਆਇਆ ਸੀ। ਅੱਗੇ ਇਹਨੇ ਵੱਖ-ਵੱਖ ਥਾਂ ਤੇ ਜਿਹੜੀ ਇਹਨੇ ਸਪਲਾਈ ਕਰਨੀ ਸੀ।
ਇਹਦੀ ਕਿੰਨੀ ਕੀਮਤ ਬਣਦੀ ਹੈ ਸਰ?
ਕੀਮਤ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ ਕਿ 150 ਗ੍ਰਾਮ ਕਿੰਨੀ ਦੀ ਕੀਮਤ ਹੁੰਦੀ ਹੈ।
ਸਰ, ਜਿਹੜੀ ਤੁਸੀਂ ਕਹਿੰਦੇ ਹੋ ਵੱਖ ਬਠਿੰਡੇ 'ਚ ਹੀ ਕਰਨੀ ਸੀ ਕਿ ਹੋਰ ਜ਼ਿਲ੍ਹਿਆਂ 'ਚ ਜੀ?
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਉਹ ਜਿਹੜੇ ਇਹਦੇ ਪੱਕੇ ਹੈਗੇ ਹੈਗੇ, ਜਿਵੇਂ ਕੋਈ ਬੱਸ ਸਟੈਂਡ ਹੋ ਗਿਆ, ਰੇਲਵੇ ਸਟੇਸ਼ਨ ਹੋ ਗਿਆ, ਇਦਾਂ ਦੇ ਪੁਆਇੰਟਾਂ ਤੇ ਜਿੱਥੇ ਕੋਈ ਔਨ ਡਿਮਾਂਡ ਇਹ ਸਪਲਾਈ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਸੀ?
ਉਹ ਹਜੇ ਇਹ ਹਰਿਆਣੇ ਦਾ ਰਹਿਣ ਵਾਲਾ ਹੋਣ ਕਰਕੇ ਉਹਦੇ ਅਸੀਂ ਪਤਾ ਕਰ ਰਹੇ ਹਾਂ ਵੀ ਕੋਈ ਹੋਰ ਮੁਕੱਦਮਾ ਇਹਦੇ ਖਿਲਾਫ ਦਰਜ ਹੈ ਜਾਂ ਨਹੀਂ।
ਸਰ, ਕਿੰਨੀ ਏਜ ਹੈ?
ਇਹ ਜੁਵਨਾਈਲ ਹੈਗਾ ਜੀ, 17 ਕੁ ਸਾਲ ਦਾ ਹੈਗਾ।
ਸਰ, ਇਹ ਕੋਈ ਬੰਦਾ ਇਹਨੂੰ ਹਾਇਰ ਕਰਕੇ ਅੱਗੇ ਕਰ ਰਿਹਾ ਸੀ ਕਿ ਆਪ ਹੀ ਕਰ ਰਿਹਾ ਸੀ?
ਉਹਦੇ ਬਾਰੇ ਹਜੇ ਅਸੀਂ ਡਿਟੇਲ ਨਾਲ ਪੁੱਛਗਿੱਛ ਕਰ ਰਹੇ ਹਾਂਗੇ। ਅੱਗੇ ਜੋ ਪੁੱਛਗਿੱਛ ਦੌਰਾਨ ਕੋਈ ਐਦਾਂ ਦੀ ਕੋਈ ਗੱਲ ਸਾਹਮਣੇ ਆਊਗੀ, ਬਾਅਦ ਦੇ ਵਿੱਚ ਦੱਸ ਦਿਆਂਗੇ।
ਠੀਕ।
ਜੀ ਕਾਫੀ ਵਾਇਰਲ ਹੋ ਰਹੀ ਹੈ ਜਿਹੜੇ ਮੋਟਰਸਾਈਕਲ ਚੋਰ ਉਹਨਾਂ ਦੀ। ਤਾਂ ਦੇਖੋ ਕਿਤੇ ਇਹ ਬੰਦਾ ਤਾਂ ਨਹੀਂ ਤੁਹਾਡੇ ਕੈਮਰੇ ਦੇ ਵਿੱਚ, ਤਾਂ ਜੇ ਇਹ ਬੰਦਾ ਤਾਂ ਆ ਮੋਟਰਸਾਈਕਲ ਵੀ ਹੈ ਜਿਹੜੇ ਇੱਥੇ ਫੜੇ ਗਏ ਆ। ਤਾਂ ਜਿਸ ਦੇ ਵੀ ਮੋਟਰਸਾਈਕਲ ਚੋਰੀ ਹੋਇਆ, ਉਹ ਇੱਕ ਵਾਰੀ ਕੋਤਵਾਲੀ ਪੁਲਿਸ ਨਾਲ ਰਾਬਤਾ ਕਾਇਮ ਕਰਕੇ ਆਪਦੀ ਸ਼ਨਾਖਤ ਆ ਜਿਹੜੀ ਮੋਟਰਸਾਈਕਲ ਦੀ ਆਰਸੀ ਹੋ ਗਈ ਜਾਂ ਕਾਗਜ਼, ਉਹ ਲੈ ਆਉਣ।
ਭਾਜੀ, ਸਿਵਲ ਵਰਦੀ ਵਾਲਾ ਸਾਈਡ ਤੇ ਆਇਓ ਭਾਜੀ ਤੁਸੀਂ। ਇੱਧਰ ਇੱਧਰ ਭਾਈ ਜੀ।
ਦਿੰਦਾ ਜੋ ਕਿ ਕਾਫੀ ਸਾਲਾਂ ਤੋਂ ਚੋਰੀ ਨੂੰ ਅੰਜਾਮ ਦਿੰਦਾ ਆ ਰਿਹਾ ਸੀ, ਜੋ ਕਿ ਹੁਣ ਪੁਲਿਸ ਦੀ ਗ੍ਰਿਫਤ ਵਿੱਚ ਆਇਆ।
ਸੈਣੀ ਸੈਣੀ।
ਇੱਥੇ ਇਹਨਾਂ ਨੇ।